ਐਨਾਟੋਮੀ ਸਰੀਰ ਰਚਨਾ ਵਿਗਿਆਨ ਅਖਵਾਉਂਦਾ ਹੈ। ਸਰੀਰ ਰਚਨਾ ਵਿਗਿਆਨ। ਫਿਜ਼ੀਓਲਾਜੀ ਦੇ ਅੰਤਰਗਤ ਕਿਸ ਦਾ ਅਧਿਐਨ ਕੀਤਾ ਜਾਂਦਾ ਹੈ? ਸਰੀਰ ਕਿਰਿਆ ਵਿਗਿਆਨ। ਗਰਮ ਕਰਨ ਤੇ ਤਰਲ ਦਾ ਠੋਸ ਗੈਸ ਦੇ ਰੂਪ ਵਿੱਚ ਬਦਲਣਾ ਅਖਵਾਉਂਦਾ ਹੈ ਵਾਸ਼ਪੀਕਰਨ। ਸੀਟੋ ਗ੍ਰੀਕ ਸ਼ਬਦ ਦਾ ਅਰਥ ਹੈ ਜਿਸ ਦਾ ਅਰਥ ਹੈ ਕੋਸ਼ਿਕਾ ਕੋਸ਼ਿਕਾ। ਨਿਊਕਲੀਅਰ ਝਿੱਲੀ ਦੇ ਅੰਦਰ ਦੋ ਪ੍ਰੋਟੋਪਲਾਜ਼ਮ ਨੂੰ ਕਹਿੰਦੇ ਹਨ ਨਿਊਕਲੀਓਪਲਾਜ਼ਮ। ਕੋਸ਼ਿਕਾ ਦਾ ਪਾਵਰ ਸਟੇਸ਼ਨ ਹੈ ਮਾਈਟੋਕਾਂਡਰੀਆ। ਮਾਈਟੋਕਾਂਡਰੀਆ ਕੋਸ਼ਿਕਾ ਦਾ ਪਾਵਰ ਸਟੇਸ਼ਨ ਹੈ। ਕੋਸ਼ਿਕਾ ਦੁਆਰਾ ਲਏ ਹੋਏ ਭੋਜਨ ਨੂੰ ਊਰਜਾ ਵਿੱਚ ਬਦਲਣ ਲਈ ਕੌਣ ਜ਼ਿੰਮੇਵਾਰ ਹੈ? ਮਾਈਟੋਕਾਂਡਰੀਆ। ਅੱਗੇ ਹੈ ਕੁਐਸਚਨ, ਕੋਸ਼ਿਕਾ ਦੇ ਵੰਡ ਮਹੱਤਵਪੂਰਨ ਹੈ। ਸੈਂਟਰੋਸੋਮ। ਸਰੀਰ ਤ੍ਰਾਪਤਕ ਸੀਮਾ ਤੱਕ ਤੰਦਰੁਸਤ ਹੈ। ਇਹਦਾ ਇਹ ਛੱਤੀ ਤੋਂ ਸੈਂਤੀ ਪੁਆਇੰਟ ਫਾਈਵ। ਮਨੁੱਖ ਦੀ ਆਮ ਕ੍ਰੋਮੋਸੋਮ ਸਨ ਛਿਆਲੀ। ਹੇਠ ਲਿਖਿਆ ਸਰੀਰ ਦੀ ਕਿਹੜੀ ਊਤਕਾ ਮੌਜੂਦ ਹੈ? ਉਪਰੋਕਤ ਸਾਰੇ। ਸਰੀਰ ਦੇ ਅੰਦਰ ਟੁੱਟ ਸੁਰੱਖਿਆ ਕੌਣ ਕਰਦਾ ਹੈ? ਇਹਦਾ ਉੱਤਰ ਪੇਸ਼ੀ ਊਤਕ। ਗੋਬਲੇਟ ਕੋਸ਼ਿਕਾ ਦਾ ਕੀ ਕੰਮ ਹੈ? ਸ਼ਲੇਸ਼ਮਾ ਦਾ ਰਸਾਓ। ਸੰਯੋਜਕ ਊਤਕ ਦਾ ਮੁੱਖ ਕੰਮ ਕੀ ਹੈ? ਸਾਰੇ ਊਤਕਾਂ ਨੂੰ ਸਹਾਰਾ ਦੇਣਾ। ਕੋਲੇਜਨ ਤੰਤੂ ਕਿਹੜੀਆਂ ਕੋਸ਼ਿਸ਼ਾਂ ਤੋਂ ਪੈਦਾ ਹੁੰਦੇ ਹਨ? ਫਾਈਬਰੋਬਲਾਸਟਸ ਤੋਂ। ਸਰੀਰ ਦੇ ਬਾਹਰ ਅਤੇ ਅੰਦਰ ਦੀਆਂ ਸੰਵੇਦਨਾਵਾਂ ਗ੍ਰਹਿਣ ਕਰਨ ਲਈ ਊਤਕ ਦਾ ਮੰਨਿਆ ਜਾਂਦਾ ਹੈ ਐਡੀਪੋਜ਼। ਫੈਟਿਕ ਊਤਕ ਕਿਹਾ ਜਾਂਦਾ ਹੈ ਐਡੀਪੋਜ਼ ਊਤਕ ਨੂੰ। ਉਹ ਕਿਹੜਾ ਊਤਕ ਹੈ ਜੋ ਸਰੀਰ ਦੀ ਗਰਮੀ ਨੂੰ ਰੋਕ ਕੇ ਰੱਖਦਾ ਹੈ ਵਿੱਚ ਸਹਾਇਤਾ ਕਰਦਾ ਹੈ? ਫੈਲੀ ਊਤਕ। ਕਾਰਟੀਲੇਜ ਕੋਸ਼ਿਕਾਵਾਂ ਤੋਂ ਬਣੀ ਹੁੰਦੀ ਹੈ।
ਕਾਰਡੋਬਲਾਸਟ ਤੇ ਫਾਈਬਰੋਬਲਾਸਟ ਤੋਂ। ਵੀਹਵਾਂ, ਕੋਮਲ ਊਤਕਾਂ ਨੂੰ ਸਹਾਰਾ ਅਤੇ ਸੁਰੱਖਿਆ ਪ੍ਰਦਾਨ ਲਈ ਕਿਹੜਾ ਤੰਤਰ ਅੰਤਰਗਤ ਆਉਂਦਾ ਹੈ? ਅਸਥੀ ਤੰਤਰ। ਉਹ ਕਿਹੜਾ ਤੰਤਰ ਹੈ ਜੋ ਹਾਰਮੋਨ ਪੈਦਾ ਕਰਕੇ ਸਰੀਰ ਦੇ ਅਲੱਗ-ਅਲੱਗ ਕਿਰਿਆ ਨੂੰ ਪਹੁੰਚਾਉਂਦਾ ਹੈ? ਅੰਦਰੂਨੀ ਰਸਾਓ ਤੰਤਰ। ਐਂਟੀਰੀਅਰ ਸ਼ਬਦ ਦਾ ਪ੍ਰਯੋਗ ਸਾਹਮਣੇ ਵੱਲ, ਡਿਸਟਲ ਸ਼ਬਦ ਦਾ ਪ੍ਰਯੋਗ ਮੁੱਖ ਸਰੋਤ। ਸਰੀਰ ਨੂੰ ਵਿਚਕਾਰ ਰੇਖਾ ਅਤੇ ਸਮਾਂਤਰ ਸਮਾਂਤਰ ਸੱਜੇ ਖੱਬੇ ਹਿੱਸਿਆਂ ਵਿੱਚ ਵੰਡ ਕਰਨਾ ਅਖਵਾਉਂਦਾ ਹੈ। ਸੈਗੀਟਲ ਸੈਕਸ਼ਨ।